ਦਿੰਦੇ ਆ। ਉਹ ਕਹਿੰਦੇ ਵੀ ਤੇਰਾ ਕੋਈ ਬਾਲ ਵੀ ਵਿੰਗਾ ਨਹੀਂ ਕਰ ਸਕਦਾ ਜੇ ਤੂੰ ਮੇਰੇ ਨਾਲ ਮੇਰੇ ਮੁਤਾਬਕ ਚੱਲੇਗਾ। ਐਡੀ ਵੱਡੀ ਗਰੰਟੀ ਸਿਮਰਨ ਕਰਨ ਵਾਲੇ ਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਦੇ ਦਿੱਤੀ। ਬਹੁਤ ਸਾਰੇ ਉਦਾਹਰਨ ਮਿਲਦੇ ਅੱਜ ਦੇ ਹੁਕਮ ਵਿੱਚੋਂ ਵੀ ਸਾਨੂੰ। ਸਤਿਗੁਰੂ ਜੀ ਕਹਿੰਦੇ ਵੀ ਮੈਂ ਉਸ ਪਰਮੇਸ਼ਰ ਦਾ ਸਿਮਰਨ ਕਰ ਕਰਕੇ ਨਾ ਮੈਂ ਬਲਿਹਾਰ ਜਾਣਾ ਆਪਣੇ ਗੁਰੂ ਤੋਂ, ਜਿਹਨੇ ਮੈਨੂੰ ਸਿਮਰਨ ਦੇ ਨਾਲ ਜੋੜਿਆ, ਸਿਮਰਨ ਦੀ ਦਾਤ ਦਿੱਤੀ ਹੈ ਮੈਨੂੰ। ਤੇ ਪਾਤਸ਼ਾਹ ਜੀ ਜਦੋਂ ਕਿਰਪਾ ਕਰਦੇ ਆ ਤੇ ਕਹਿੰਦੇ ਆ ਜਿਹੜੇ ਆ ਰਿੱਧੀਆਂ ਸਿੱਧੀਆਂ ਨਾ, ਜਿਨ੍ਹਾਂ ਦੀ ਪ੍ਰਾਪਤੀ ਵਾਸਤੇ ਲੋਕ ਯਤਨ ਕਰਦੇ ਆ, ਸਿੱਖ ਨੂੰ ਯਤਨ ਕਰਨ ਦੀ ਲੋੜ ਨਹੀਂ, ਉਹ ਰਿੱਧੀਆਂ ਸਿੱਧੀਆਂ ਤੇ ਸਿੱਖਾਂ ਦੇ ਜੋੜਿਆਂ 'ਚ ਖਲੋਤੀਆਂ ਰਹਿੰਦੀਆਂ ਵੀ ਹਾਂ ਦੱਸੋ ਜੀ, ਹੁਕਮ ਕਰੋ ਤੁਸੀਂ ਤੇ ਅਸੀਂ ਉਹ ਕਾਰਜ ਕਰੀਏ। ਬਾਬਾ ਦੀਪ ਸਿੰਘ ਜੀ ਜਿਨ੍ਹਾਂ ਨੂੰ ਕਲਗੀਧਰ ਪਿਤਾ ਨੇ ਬੜੀ ਬਖਸ਼ਿਸ਼ ਕੀਤੀ ਹੈ।